ਤੁਹਾਨੂੰ ਪਤਾ ਕਿਵੇਂ ਲੱਗਿਆ ਜੀ?
ਫੋਨ ਕਰਿਆ।
ਤੁਹਾਡੀ ਬੇਟੀ ਨੇ?
ਮੰਮੀ ਪਹੁੰਚੇ ਫਟਾਫਟ।
ਫੋਨ ਕਦੋਂ ਕਰਿਆ ਸੀ ਆਂਟੀ, ਕਦੋਂ ਕਰਿਆ ਸੀ?
ਫੋਨ ਨਹੀਂ ਕਰਿਆ।
ਤੁਹਾਨੂੰ ਸ਼ੱਕ ਹੈ ਕਿਸੇ ਤੇ ਜੀ?
ਨਾ ਜੀ, ਨਾ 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 ਨਾ।
ਤੁਸੀਂ ਕਿੱਥੋਂ, ਉਰੇ ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਇਹ 7-8 ਮਹੀਨਾ ਹੋਏ, ਪਤਾ ਨਹੀਂ ਨੌਵਾਂ ਲੱਗਿਆ ਹੋਇਆ।
ਪੁਰਾਣੀ ਪਹਿਲਾਂ ਕਿਸੇ ਨੂੰ ਰੰਜਿਸ਼ ਤਾਂ ਨਹੀਂ?
ਨਾ ਜੀ, ਕਿਸੇ ਨਾਲ ਨਹੀਂ ਹੈ, ਤਾਂ ਕਦੇ ਲੜਦੇ ਵੀ ਨਹੀਂ। ਬਹੂ ਬਹੂ ਦੇ ਪਿੱਛੇ ਤੇਰਾ ਤੋਤਾ ਤਾਂ ਕਹੀਂ ਨਹੀਂ ਲੜਦਾ।
ਕੁਰਸੀ ਤੇ ਬਹਿ ਜਾਓ। ਇਹ ਕਿਹੜੀ ਜਗ੍ਹਾ ਤੇ ਰਹਿ ਰਹੇ ਸੀ ਜਿਹੜਾ ਤੁਹਾਡਾ ਭਾਂਜਾ?
ਇਹ ਸਨੌਰ ਹੈ, ਖਾਲਸਾ ਮੁਹੱਲਾ।
ਠੀਕ ਹੈ, ਲੱਗਿਆ ਕੁਝ ਪਤਾ ਵੀ ਕੀ ਹੋਇਆ ਇਹ?
ਨਹੀਂ ਜੀ, ਫਿਲਹਾਲ ਤਾਂ ਕੁਝ ਨਹੀਂ ਪਤਾ ਲੱਗਾ ਜੀ।
ਕੀ ਜਾਣਕਾਰੀ ਕੀ ਮਿਲੀ ਸੀ ਜਦ ਤੁਸੀਂ ਆਏ?
ਜਾਣਕਾਰੀ, ਮੈਂ ਰਾਜਪੁਰੇ ਕੰਮ ਕਰ ਰਿਹਾ ਜੀ। ਮੈਨੂੰ ਤਾਂ ਮੇਰੀ ਮਾਤਾ ਦਾ ਫੋਨ ਆਇਆ ਕਿ ਹਾਂ ਵੀ ਬਹੂ ਨੇ ਕੁਝ ਕਰ ਲਿਆ, ਤੇ ਫਿਰ ਮੈਂ ਉੱਥੇ ਤੋਂ ਹੁਣ ਹੀ ਆ ਕੇ ਖੜੇ ਹੋਏ ਤੁਹਾਡੇ ਸਾਹਮਣੇ ਹੀ। ਬਾਕੀ ਪੁਲਿਸ ਵਾਲੇ ਕਾਰਵਾਈ ਕਰ ਰਹੇ ਜੀ, ਦੇਖੋ ਕੀ ਬਣਦਾ ਜੀ।
ਤੁਹਾਡਾ ਭਾਂਜਾ ਕੀ ਕੰਮ ਕਰਦਾ ਹੈ?
ਮੇਰਾ ਭਾਂਜਾ ਲੱਗਿਆ ਹੋਇਆ ਜੀ ਗਊਸ਼ਾਲਾ, ਉੱਥੇ ਜੇਕੇ ਉਹ ਹੈ, ਮੋਬਾਈਲ ਦੀ ਦੁਕਾਨ ਹੈ ਜੀ।
ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਉਹ ਤਾਂ ਕਾਫੀ ਟਾਈਮ ਹੋ ਗਿਆ ਉਸਨੂੰ ਤਾਂ ਕੰਮ ਕਰਦੇ ਨੂੰ।
ਉਰੇ ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਪੂਰੇ ਟਾਈਮ ਨੂੰ ਹਾਲੇ ਤਾਂ ਸਾਲ ਵੀ ਨਹੀਂ ਹੋਇਆ ਜੀ ਇਹਨਾਂ ਨੂੰ।
ਬੱਚੇ ਕਿੰਨੇ ਆ?
ਦੋ ਬੱਚੇ, ਇੱਕ ਕੁੜੀ ਇੱਕ ਮੁੰਡਾ ਜੀ।
ਕਿੰਨੇ ਵੱਡੇ ਆ?
ਮੁੰਡਾ ਤਾਂ ਹਾਲੇ 2 ਸਾਲ ਦੀ ਹੈ ਜੀ, ਕੁੜੀ ਹੈਗੀ 3, 3, 3.5 ਸਾਲ ਦੀ ਹੈ।
ਜਿਹੜੀ ਤੁਹਾਡੀ ਬਹੂ ਹੈ, ਉਹ ਇਕੱਲੇ ਰਹਿੰਦੇ ਸੀ ਘਰ?
ਨਹੀਂ, ਸਹੁਰਾ ਵੀ ਸੀਗਾ ਜੀ। ਹੁਣ ਭੈਣ ਵੀ ਕੰਮ ਤੇ ਚਲੀ ਜਾਂਦੀ ਸੀਗੀ, ਭਾਂਜਾ ਵੀ ਜਾਂਦਾ ਸੀਗਾ, ਤੇ ਹੁਣ ਮੇਰਾ ਜੀਜਾ ਗਿਆ ਸੀ ਦੁਕਾਨ ਤੇ, ਪਿੱਛੇ ਕੰਮ ਹੋ ਗਿਆ ਜੀ।
ਹਾਂਜੀ ਵੀਰੇ, ਪਹੁੰਚੇ ਹੋ, ਕੀ ਹੋਇਆ?
ਰਾਧਿਕਾ ਨਾਮ ਦੀ ਲੜਕੀ ਹੈ ਇੱਥੇ, ਉਹਦਾ ਕਿਸੇ ਨੇ ਮਰਡਰ ਕਰਤਾ ਹੈ। ਉਹਦੇ ਸੰਬੰਧ 'ਚ ਇੱਥੇ ਆਏ ਹਾਂ। ਹੁਣ ਦੇਖਦੇ ਹਾਂ ਅੱਗੇ ਘਰ ਦੇ ਜੋ ਸਟੇਟਮੈਂਟ ਲਿਖਾਉਂਦੇ ਆ, ਉਸ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਮੈਰਿਡ ਹੈ, ਸਿੰਗਲ ਹੈ ਰਾਧਿਕਾ?
ਇਹ ਮੈਰਿਡ ਹੈ।
ਬੱਚੇ ਵੀ ਹੈਗੇ?
ਬੱਚੇ ਹੈਗੇ ਨੇ।
ਹਸਬੈਂਡ ਕੀ ਕਰਦੇ ਉਹਦਾ?
ਇਹ ਕਹਿੰਦਾ ਵੀ ਮੈਂ ਮੋਬਾਈਲਾਂ ਦੀ ਦੁਕਾਨ ਤੇ ਕੰਮ ਕਰਦਾ ਇੱਥੇ ਸਨੌਰੀ ਗਊਸ਼ਾਲਾ। ਹਾਂਜੀ।
ਕਿੰਨੇ ਵਜੇ ਇਤਲਾਹ ਮਿਲੀ ਸੀ?
ਇਤਲਾਹ ਘੰਟਾ ਕੁ ਪਹਿਲਾਂ ਮਿਲੀ ਸਾਨੂੰ।